ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ। ਅੱਜ ਆਪਾਂ ਖੜ੍ਹੇ ਹਾਂ ਸੁਨਾਮ organic mandi ਦੇ ਵਿੱਚ, ਜਿਹੜੀ ਕਿ ਮੰਗਲਵਾਰ ਨੂੰ ਲੱਗਦੀ ਹੁੰਦੀ ਹੈਗੀ। ਤੇ ਅੱਜ ਦਿਨ ਮੰਗਲਵਾਰ ਹੈ ਤੇ ਸ਼ਾਮ ਦੇ ਲਗਭਗ 5 ਕੁ ਵਜੇ ਹੋਏ ਨੇਗੇ। ਤੇ ਮੰਡੀ ਦੀ ਟਾਈਮਿੰਗ ਆ ਜਿਹੜੀ ਇਹਦੀ 3 ਵਜੇ ਤੋਂ 8 ਵਜੇ ਤੱਕ ਹੁੰਦੀ ਹੈਗੀ। ਤੇ ਆਪਾਂ ਕਹਿ ਲਈਏ ਵੀ ਹੁਣ ਆਪਾਂ ਇੱਥੇ ਗੱਲਬਾਤ ਹੁਣ ਕਰਵਾਉਣੇ ਆਗੇ, ਜਿਹੜੇ ਜਿਹੜੇ ਉਰੇ ਵੀਰ ਭਾਈ ਆਏ ਹੋਏ ਨੇ ਸਮਾਨ ਲੈ ਕੇ, ਆਪਾਂ ਉਹਨਾਂ ਸਾਰਿਆਂ ਨਾਲ ਗੱਲਬਾਤ ਕਰਾਉਣੇ ਆ। ਉਰੇ ਔਰਗੈਨਿਕ ਪ੍ਰੋਡਕਟ ਨੇ, ਹੋਮਮੇਡ ਪ੍ਰੋਡਕਟ ਨੇ, ਦੋਨਾਂ ਤਰ੍ਹਾਂ ਦੇ ਪ੍ਰੋਡਕਟ ਮਿਲ ਜਾਂਦੇ ਨੇ। ਕੈਮੀਕਲ ਲੈਸ ਪ੍ਰੋਡਕਟ ਹੁੰਦੇ ਨੇ ਸਾਰੇ, ਬਿਨਾਂ ਕੈਮੀਕਲ ਤੋਂ ਸਾਰੀ ਚੀਜ਼ ਤਿਆਰ ਹੁੰਦੀ ਹੈ। ਤੇ ਆਪਾਂ ਗੱਲਬਾਤ ਕਰਦੇ ਹਾਂ ਸਾਹਮਣੇ ਬਾਬਾ ਕਪੂਰ ਦਾਸ ਆਜੀਵਿਕਾ, ਇਹ ਕਿਹੜਾ ਕੀ ਹੈ ਜੀ ਆਪਣੇ ਗਰੁੱਪ ਦਾ ਨਾਮ?
ਬਾਬਾ ਕਪੂਰ ਦਾਸ ਆਜੀਵਿਕਾ
ਆਜੀਵਿਕਾ ਸੈਲਫ ਹੈਲਥ ਜੀ। ਠੀਕ ਹੈ ਜੀ, ਠੀਕ ਹੈ ਜੀ, ਇਹ ਗਰੁੱਪ ਆ ਜੀ ਆਪਣਾ।
ਸੈਲਫ ਗਰੁੱਪ।
ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ ਜੀ।
ਸਤਿ ਸ਼੍ਰੀ ਅਕਾਲ।
ਤੇ ਕੀ ਨਾਮ ਆ ਜੀ ਆਪਣਾ?
ਮੇਰਾ ਨਾਮ ਮਮਤਾ ਰਾਣੀ।
ਮਮਤਾ ਰਾਣੀ ਜੀ, ਮਾੜਾ ਜਿਹਾ ਉੱਚੀ ਬੋਲੋ।
ਅੱਛਾ ਜੀ।
ਹਾਂਜੀ, ਤੇ ਕਿਹੜਾ ਪਿੰਡ ਹੈ ਜੀ ਆਪਣਾ?
ਕਣਕਵਾਲ।
ਕਣਕਵਾਲ ਜੀ। ਤੇ ਆਪਣੇ ਕੋਲ ਪ੍ਰੋਡਕਟ ਕਿਹੜੇ ਕਿਹੜੇ ਹੁੰਦੇ ਨੇ, ਮਾੜਾ ਜਿਹਾ ਇਹਨਾਂ ਬਾਰੇ ਜਾਣਕਾਰੀ ਦਿਓ ਜੀ ਆਪਾਂ ਨੂੰ।
ਇਹ ਸਾਡੇ ਕੋਲ ਹੈ ਜੀ ਕੌੜ ਤੁੰਬੇ ਦਾ ਚੂਰਨ।
ਕੌੜ ਤੁੰਬੇ ਦਾ ਜੀ, ਠੀਕ ਹੈ ਜੀ।
ਹਾਂਜੀ। ਤੇ ਇੱਕ ਹੈਗਾ ਹੈ ਆਪਣੇ ਕੋਲੇ ਗਰਮ ਮਸਾਲਾ, ਇਹ ਮੈਂ ਆਪਣੇ ਆਪ ਵੀ ਘਰੇ ਤਿਆਰ ਕਰਦੇ ਆ।
ਜੀ। ਅੱਛਾ ਜੀ।
ਇੱਕ ਇਹ ਚਾਹ ਦਾ ਮਸਾਲਾ ਜੀ।
ਇਹ ਚਾਹ ਮਸਾਲਾ ਆ ਗਿਆ, ਹਾਂਜੀ।
ਹਾਂਜੀ, ਇਹ ਚਾਹ ਵਾਲਾ ਮਸਾਲਾ ਆ ਗਿਆ।
ਠੀਕ ਹੈ ਜੀ।
ਤੇ ਇਹ ਆ ਗਿਆ ਜੀ ਆਪਣੇ ਕੋਲ ਡਿਸ਼ ਵਾਸ਼, ਬਰਤਨ ਸਾਫ਼ ਕਰਨ ਵਾਸਤੇ।
ਅੱਛਾ ਜੀ, ਬਰਤਨ ਸਾਫ਼ ਕਰਨ ਵਾਲਾ ਡਿਸ਼ ਵਾਸ਼।
Dish wash.
ਠੀਕ ਹੈ ਜੀ।
ਤੇ ਇਹ ਫਰਨੈਲ ਹੋ ਗਈ।
ਇਹ ਫਰਨੈਲ ਹੈ ਜੀ।
ਇਹ ਫਰਨੈਲ ਹੋ ਗਈ ਜੀ।
ਇਹ ਕੀ ਰੇਟ ਹੁੰਦੀ ਹੈ ਜੀ ਫਿਰ ਇਹ?
ਇਹ ਫਰਨੈਲ ਤਾਂ ਆ ਗਈ ਆਪਣੇ 80 ਰੁਪਏ।
ਅੱਛਾ ਜੀ।
ਤੇ ਇਹਦਾ ਰੇਟ ਵੀ 80 ਰੁਪਏ।
ਅੱਛਾ ਜੀ।
ਹਾਂਜੀ, ਹਾਂਜੀ, ਘਰੇ ਬਣਾਉਂਦੇ।
ਤੇ ਇਹ ਵੀ ਘਰੇ ਬਣਾਉਂਦੇ ਹੋ ਤੁਸੀਂ ਸਾਰਾ ਕੁਛ? ਠੀਕ ਹੈ ਜੀ। ਤੇ ਆਹ ਕੀ?
ਇਹ ਸਰਫ ਹੈ ਜੀ।
ਅੱਛਾ ਜੀ।
ਇਹ ਵੀ ਸਰਫ ਮੈਂ ਮਤਲਬ ਕੱਚਾ ਮਾਲ ਲਿਆ ਕੇ ਘਰੇ ਬਣਾਉਂਦੀ ਹਾਂ। ਇਹਦੇ ਵਿੱਚ ਐਂ ਵੀ ਕਾਸਟਿਕ ਘੱਟ ਹੋਊਗਾ, ਵੀ ਹੱਥਾਂ ਨੂੰ ਕੋਈ ਨੁਕਸਾਨ ਨਹੀਂ ਕਰਦਾ।
ਅੱਛਾ, ਇਹ ਵੀ ਠੀਕ ਹੈ ਜੀ।
ਤੇ ਕੱਪੜੇ ਕੁੱਪੜੇ ਸਭ ਬਹੁਤ ਵਧੀਆ ਰਿਜ਼ਲਟ ਹੈ ਇਹਦਾ। ਮੈਂ ਆਪ ਵੀ ਘਰੇ ਯੂਜ਼ ਕਰਦੀ ਹਾਂ, ਤਾਂ ਹੀ ਫਿਰ ਮੈਂ ਇੱਥੇ ਲੈ ਕੇ ਆਉਣ ਲੱਗ ਗਈ ਸੀ।
ਅੱਛਾ ਅੱਛਾ ਜੀ। ਇਹ ਕੀ ਰੇਟ 'ਤੇ ਸੇਲ ਕਰਦੇ ਫਿਰ ਤੁਸੀਂ ਜੀ?
ਇਹ 100 ਰੁਪਏ।
ਇਹ ਵੀ 100 ਰੁਪਏ ਕਿਲੋ ਹੈ ਜੀ?
100 ਰੁਪਏ, ਹਾਂਜੀ।
ਠੀਕ ਹੈ ਜੀ। ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ। ਤੇ ਆਹ ਅੱਗੇ ਆਪਾਂ ਅਗਲੇ ਸਟਾਲ 'ਤੇ ਪਹੁੰਚਦੇ ਹਾਂ। ਹਾਂਜੀ, ਕੀ ਤੁਹਾਡੇ ਗਰੁੱਪ ਦਾ ਕੀ ਨਾਮ ਆ ਜੀ?
ਸਾਡੇ ਗਰੁੱਪ ਦਾ ਨਾਮ ਹੈ Shri Guru Nanak Dev Ji Self Help Group ਹੈ।
ਠੀਕ ਹੈ ਜੀ। ਕਿਹੜਾ ਪਿੰਡ ਹੈ ਜੀ ਆਪਣਾ?
ਪਿੰਡ ਖੇੜੀ ਸਾਹਿਬ ਜੀ, ਜ਼ਿਲ੍ਹਾ ਸੰਗਰੂਰ।
ਕਿਹੜਾ ਜੀ?
ਖੇੜੀ ਜੀ।
ਖੇੜੀ ਜੀ।
ਹਾਂਜੀ।
ਠੀਕ ਹੈ ਜੀ। ਤੇ ਪ੍ਰੋਡਕਟ ਕਿਹੜੇ ਕਿਹੜੇ ਨੇ ਜੀ ਆਪਣੇ ਵੇਲੇ?
ਸਾਡੇ ਕੋਲ ਹੈਗੇ ਨੇ ਜੀ ਪ੍ਰੋਡਕਟ, ਸਾਬਣ ਨੇ ਜੀ, ਤੁਲਸੀ ਦੀ ਸਾਬਣ ਹੈ ਜੀ, ਨਿੰਮ ਦੀ ਆ, ਐਲੋਵੇਰਾ।
ਅੱਛਾ ਜੀ।
ਇਹ ਅਸੀਂ ਸਾਬਣ, ਹਾਂਜੀ, ਅਸੀਂ ਆਪਣੇ ਘਰੇ ਤਿਆਰ ਕਰਦੇ ਹਾਂ ਜੀ ਬਿਨਾਂ ਕੈਮੀਕਲ ਤੋਂ।
ਅੱਛਾ ਜੀ, ਤਿੰਨ ਤਰ੍ਹਾਂ ਦੀ ਸਾਬਣ ਆ ਜੀ। ਠੀਕ ਹੈ ਜੀ।
ਤੇ ਇਸ ਤੋਂ ਇਲਾਵਾ ਸਾਡੇ ਕੋਲੇ ਮਸਾਲੇ ਨੇ ਜੀ, ਚੂਰਨ ਹੈ ਜੀ, ਕੌੜ ਤੁੰਬੇ ਤੋਂ ਤਿਆਰ ਕਰਿਆ ਹੋਇਆ ਆਪਣਾ ਕੋਲੇ ਹਾਜ਼ਮੇ ਵਾਸਤੇ।
ਅੱਛਾ ਜੀ।
ਇਹਦਾ ਰਿਜ਼ਲਟ ਬਹੁਤ ਵਧੀਆ ਆ ਰਿਹਾ ਜੀ। ਤੇ ਇੱਕ ਇਹ ਆਪਣਾ ਤੇਲ ਹੈ ਜੀ, ਜਿਵੇਂ ਜੋੜਾਂ ਦਰਦ ਹੁੰਦਾ ਆਪਣੇ, ਪੈਰਾਂ ਦੇ ਨੀਚੇ ਮੱਚਦੇ ਨੇ ਪੈਰ, ਉਹਨਾਂ ਵਾਸਤੇ ਤਿਆਰ ਕਰਿਆ ਜੀ ਘਰੇ ਆਪਾਂ ਨੇ।
ਹਾਂਜੀ। ਅੱਛਾ ਜੀ, ਇਹ ਵੀ ਘਰੇ ਤਿਆਰ ਕਰਿਆ ਹੋਇਆ।
ਹਾਂਜੀ, ਕੌੜ ਤੁੰਬੇ ਦੇ ਬੀਜ ਵਗੈਰਾ ਪਾ ਕੇ, ਅਜਵਾਇਣ ਵਗੈਰਾ, ਲੌਂਗ ਪਾ ਕੇ, ਚ ਹੋਰ ਵੀ ਕਈ ਪ੍ਰੋਡਕਟ ਪਾਏ ਨੇ, ਕੱਚੀ ਹਲਦੀ, ਲਸਣ ਵਗੈਰਾ ਪਾ ਕੇ ਇਹਨੂੰ ਕਾੜ ਕੇ ਉਸ ਤੋਂ ਤਿਆਰ ਕਰਿਆ ਹੋਇਆ।
ਠੀਕ ਹੈ ਜੀ।
ਇਹ ਆਪਣੇ ਕੋਲ ਚਾਟ ਮਸਾਲਾ ਆ ਗਿਆ ਜੀ।
ਇਹ ਚਾਟ ਮਸਾਲਾ ਹੈ ਜੀ।
ਹਾਂ, ਦਹੀਂ ਲੱਸੀ ਵਾਸਤੇ। ਇਹ ਚਾਹ ਵਾਲਾ ਮਸਾਲਾ ਆ ਗਿਆ ਜੀ।
ਠੀਕ ਹੈ ਜੀ। ਅੱਛਾ ਜੀ।
ਹਾਂਜੀ, ਇਹ ਦਾਲ ਬੜੀਆਂ ਆ ਗਈਆਂ ਜੀ ਆਪਣੇ ਘਰੇ ਤਿਆਰ ਕਰੀਆਂ।
ਦਾਲ ਬੜੀਆਂ ਜੀ।
ਹਾਂਜੀ, ਮਾਹਾਂ ਦੇ ਦਾਲ ਤੋਂ ਤਿਆਰ ਕਰੀਆਂ ਹੋਈਆਂ ਨੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਤੇ ਇਹ ਆਪਣੇ ਕੋਲੇ ਅਚਾਰ ਆ ਗਏ ਜੀ।
ਤੇ
ਇਹ ਹੈਗਾ ਜੀ ਗਲਗਲ ਦਾ ਅਚਾਰ, ਲਾਲ ਮਿਰਚ ਦਾ ਅਚਾਰ ਤੇ ਹਰੀ ਮਿਰਚ ਦਾ ਅਚਾਰ।
ਅਚਾਰ ਆ ਗਏ। ਹਾਂਜੀ। ਅੱਛਾ ਜੀ, ਕਈ ਤਰ੍ਹਾਂ ਦੇ ਅਚਾਰ ਬਣਾਉਣੇ ਆ ਜੀ।
ਹਾਂਜੀ।
ਠੀਕ ਹੈ ਜੀ, ਧੰਨਵਾਦ ਜੀ। ਤੇ ਲਓ ਵੀ ਅੱਗੇ ਆਪਾਂ ਗੱਲਬਾਤ ਹੁਣ ਕਰਦੇ ਹਾਂ ਮਾਨ ਕੁਦਰਤੀ ਖੇਤੀ ਫਾਰਮ ਵਾਲਿਆਂ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰਾ ਜੀ, ਕੀ ਹਾਲ ਆ?
ਵਧੀਆ ਬਾਈ ਜੀ, ਹੋ ਠੀਕ ਹੋ ਬਾਈ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਕੀ ਨਾਮ ਆ ਬਾਈ ਆਪਣਾ?
ਆਪਣਾ ਨਾਮ ਅਮਰਿੰਦਰ ਸਿੰਘ ਹੈ ਜੀ,
ਅਮਰਿੰਦਰ ਸਿੰਘ ਜੀ, ਪਿੰਡ?
ਪਿੰਡ ਮਾਨਾ ਜੀ। ਆਪਣਾ ਮਾਨ ਕੁਦਰਤੀ ਖੇਤੀ ਫਾਰਮ ਦੇ ਨਾਮ ਤੋਂ ਸਾਰੇ ਆਪਣੇ ਕੋਲੇ ਆ ਔਰਗੈਨਿਕ ਪ੍ਰੋਡਕਟ ਨੇ।
ਅੱਛਾ ਜੀ, ਤੇ ਕਿੰਨੇ ਕੁ ਪ੍ਰੋਡਕਟ ਨੇ ਜੀ ਆਪਣੇ ਕੋਲ ਹੁਣ ਇਸ ਟਾਈਮ?
ਹਾਂਜੀ ਹਾਂਜੀ। ਇਸ ਟਾਈਮ ਲਾ ਲਓ ਜੀ ਤੁਸੀਂ, ਆਪਣੇ ਕੋਲੇ ਪਹਿਲਾਂ ਗੁੜ ਹੈ, ਹਲਦੀ ਹੈ ਜੀ, ਧਨੀਆ, ਅਲਸੀ ਦਾ ਪਾਊਡਰ ਬਣਾਇਆ ਹੋਇਆ ਆਪਾਂ ਨੇ, ਅਲਸੀ ਰੋਸਟਡ ਆਪਣੇ ਕੋਲੇ, ਸੌਂਫ ਹੈ, ਚਿੱਟੇ ਛੋਲੇ ਨੇ, ਸ਼ੱਕਰ ਹੈ ਜੀ, ਬਰਾਊਨ ਸ਼ੂਗਰ ਹੈ, ਆਹ ਦੇਸੀ ਗਾਵਾਂ ਦਾ ਘਿਓ ਆ ਸਪੈਸ਼ਲ ਆਪਣੇ ਕੋਲੇ, ਦੇਸੀ ਗਾਵਾਂ ਰੱਖੀਆਂ ਹੋਈਆਂ ਨੇ।
ਅੱਛਾ ਜੀ। ਅੱਛਾ ਜੀ, ਦੇਸੀ ਗਾਵਾਂ ਕਿਹੜੀ ਕਿਹੜੀ ਨਸਲ ਹੈ ਜੀ ਦੇਸੀ ਗਾਵਾਂ 'ਚ?
ਆਪਣੇ ਕੋਲੇ ਥਾਰ ਪਾਰਕਰ ਹੈ ਜੀ ਤੇ ਗਿਰ।
ਥਾਰ ਪਾਰਕਰ ਤੇ ਗਿਰ ਜੀ। ਠੀਕ ਹੈ ਜੀ।
ਹਾਂਜੀ, ਇੱਕ ਸਾਹੀਵਾਲ ਹੈ।
ਅੱਛਾ ਜੀ, ਤਿੰਨ ਨਸਲਾਂ ਨੇ ਜੀ ਦੇਸੀ।
ਤੇ ਹਾਂਜੀ ਹਾਂ, ਬਾਕੀ ਆਪਣੇ ਕੋਲੇ ਅਚਾਰ ਆ ਗਏ।
ਠੀਕ ਹੈ ਜੀ।
ਇਹ ਜਿਹੜੇ ਅਚਾਰ ਨੇ ਇਹ ਸਾਰੇ ਆਪਣੇ ਜਿੰਨਾ ਵੀ ਇਹਨਾਂ ਦੇ ਵਿੱਚ ਮਸਾਲਾ ਪੈਂਦਾ ਉਹ ਆਪਣੇ ਘਰ 'ਤੇ ਜਾਣੀ ਤਿਆਰ ਹੁੰਦਾ।
ਹਾਂਜੀ।
ਕਲੌਂਜੀ ਹੋ ਗਈ, ਜਿਵੇਂ ਫਰਜ਼ ਕਰੋ ਇਹਦੇ 'ਚ ਸਰ੍ਹੋਂ ਦਾ ਤੇਲ ਪੈ ਗਿਆ, ਉਹ ਵੀ ਆਪਣੇ ਫਾਰਮ ਦਾ।
ਅੱਛਾ ਜੀ, ਮਤਲਬ ਜਿੰਨੀਆਂ ਵੀ ਆਈਟਮਾਂ ਪੈਂਦੀਆਂ ਸਾਰੀਆਂ ਘਰੋਂ ਪਾਉਣੀਆਂ।
ਜਿੰਨੀਆਂ ਵੀ ਪੈਂਦੀਆਂ ਨੇ ਸਾਰੇ ਆਪਣੇ ਘਰੋਂ ਪੈਂਦੀਆਂ ਨੇ, ਸਾਰੀਆਂ ਔਰਗੈਨਿਕ ਜੀ।
ਅੱਛਾ ਜੀ, ਉਹ ਵੀ ਔਰਗੈਨਿਕ ਹੁੰਦੀਆਂ ਨੇ? ਅੱਛਾ ਜੀ, ਤੇ ਆਹ ਜੀ ਅੱਗੇ ਕੀ ਹੈ ਇਹ?
ਜਿਵੇਂ ਹੁਣ ਮਿਰਚਾਂ ਆ ਗਈਆਂ, ਇਹ ਵੀ ਆਪਣੇ ਘਰ ਦੀਆਂ ਨੇ।
ਮਿਰਚਾਂ ਵੀ ਘਰੋਂ ਜੀ।
ਹਾਂਜੀ ਹਾਂ, ਆਹ ਆਪਣੇ ਕੋਲੇ ਦੇਸੀ ਘਿਓ ਆ ਗਿਆ ਜੀ, ਇਹ ਮਿਕਸ ਹੁੰਦਾ ਮੱਝਾਂ ਤੇ ਗਾਵਾਂ ਦਾ।
ਠੀਕ ਹੈ। ਅੱਛਾ ਜੀ।
ਹਾਂਜੀ, ਬਾਕੀ ਤੇਲ ਆ ਗਿਆ ਜੀ ਆਪਣੇ ਕੋਲੇ ਸਰ੍ਹੋਂ ਦਾ, ਆਹ ਪੀਲੀ ਸਰ੍ਹੋਂ ਦਾ ਤੇਲ ਆ ਆਪਣੀ ਜਿਹੜੀ ਆਮ ਨੋਰਮਲ ਚੱਲਦੀ ਹੈ, ਕਾਲੀ ਸਰ੍ਹੋਂ ਦਾ ਤੇਲ ਹੈ।
ਅੱਛਾ ਜੀ, ਠੀਕ ਹੈ ਜੀ। ਤੇ ਇੱਕ ਨਾ ਬਾਈ ਆਹ ਆਪਣੇ ਤੁਸੀਂ ਆਪਾਂ ਕਹਿ ਲਈਏ ਵੀ ਆਪਦੇ ਲੋਗੋ ਜਾਂ ਆਪਾਂ ਕਹਿ ਦਈਏ ਮਾਰਕਾ ਲਾਏ ਹੋਏ ਨੇ, ਇਹਦੇ ਇੱਕ ਆਹ ਲਿਖਿਆ ਹੋਇਆ ਰਜਿਸਟਰਡ ਨੰਬਰ ਪੰਜਾਬ ਐਗਰੋ, ਅੱਗੇ ਨੰਬਰ ਹੈਗਾ।
ਹਾਂਜੀ ਹਾਂ।
ਇਹ ਬਾਈ ਕੀ ਹੁੰਦਾ ਹੈਗਾ ਇਹ?
ਹਾਂਜੀ ਹਾਂਜੀ। ਇਹ ਨਾ ਜੀ ਜਿਵੇਂ ਪੰਜਾਬ ਐਗਰੋ ਦੀ ਬਣਾਇਆ ਹੋਇਆ ਆਪਣਾ ਸਰਕਾਰ ਨੇ ਵੀ ਜਿੰਨੇ ਵੀ ਆਪਣੇ ਔਰਗੈਨਿਕ ਕਰਦੇ ਨੇ ਉਹ ਪੰਜਾਬ ਐਗਰੋ ਵਾਲੇ ਆ ਕੇ ਉਹਨਾਂ ਦੀ ਮਿੱਟੀ ਟੈਸਟ ਕਰਦੇ ਨੇ, ਔਰਗੈਨਿਕ ਮੈਟਰ ਚੈੱਕ ਹੁੰਦਾ ਆਪਣੇ ਵਾਹਣ ਦਾ ਵੀ ਕਿੰਨਾ ਕੁ, ਅਤੇ ਫਿਰ ਉਹਨਾਂ ਨਾਲ ਆਪਾਂ ਜੁੜੇ ਹੋਏ ਹਾਂ, ਤਕਰੀਬਨ 2017 ਤੋਂ ਜੁੜੇ ਹੋਏ ਹਾਂ ਉਹਨਾਂ ਨਾਲ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਵੈਸੇ ਕਰਦੇ ਤਾਂ ਅਸੀਂ ਪੁਰਾਣੇ ਆ, 2012 ਤੋਂ ਕਰਦੇ ਔਰਗੈਨਿਕ ਤਾਂ, ਅਤੇ ਪਰ ਉਹਨਾਂ ਨਾਲ ਯਾਨੀ 2017 ਤੋਂ ਉਹਨਾਂ ਨਾਲ ਜੁੜ ਗਏ। ਉਹ ਫਿਰ ਆਪਾਂ ਨੂੰ ਸਰਟੀਫਿਕੇਸ਼ਨ ਦੇ ਦਿੰਦੇ ਆ, ਯਾਨੀ ਸਰਟੀਫਿਕੇਟ ਦਿੰਦੇ ਆ, ਰਜਿਸਟ੍ਰੇਸ਼ਨ ਨੰਬਰ ਮਿਲ ਜਾਂਦਾ ਆਪਾਂ ਨੂੰ ਇੱਕ ਪੱਕਾ।
ਅੱਛਾ ਜੀ, ਠੀਕ ਹੈ ਜੀ। ਜਿਵੇਂ ਆਪਾਂ ਕਹਿ ਲਈਏ IFC code ਮਿਲ ਜਾਂਦਾ ਆਪਾਂ ਨੂੰ ਜੀ।
ਹਾਂਜੀ, ਪਰ ਇਹ ਪੱਕਾ ਜਾਣੀ ਦੀ ਉਹ ਹਰ ਸਾਲ ਦੁਬਾਰੇ ਟੈਸਟ ਹੁੰਦਾ ਮਿੱਟੀ ਦਾ, ਅਤੇ ਹਰੇਕ ਸਾਲ ਜਾਣੀ ਦੀ ਉਹ ਆਪਾਂ ਨੂੰ ਨਵਾਂ ਸਰਟੀਫਿਕੇਟ ਦਿੰਦੇ ਆ।
ਅੱਛਾ ਜੀ। ਅੱਛਾ ਜੀ, ਐਂ ਨਹੀਂ ਹੈਗਾ ਵੀ ਇੱਕ ਵਾਰ ਆਪਾਂ ਨੇ ਉਹਨਾਂ ਤੋਂ ਰਜਿਸਟਰਡ ਕਰਵਾ ਲਿਆ, ਉਦੋਂ ਬਾਅਦ ਵੀ ਆਪਾਂ ਕੈਮੀਕਲ ਪਾ ਲਾਂਗੇ ਵਿੱਚ।
ਨਹੀਂ ਨਹੀਂ ਨਹੀਂ, ਨਾ ਨਾ ਨਾ, ਹਾਂ, ਉਹਨਾਂ ਨੇ ਹਰੇਕ ਸਾਲ ਮਿੱਟੀ ਦਾ ਸੈਂਪਲ ਲੈਣਾ ਅਤੇ ਫਿਰ ਉਹ ਆਪਾਂ ਨੂੰ ਜਾਣੀ ਦੀ ਕਹਿ ਲਓ ਜਿੰਨੀਆਂ ਵੀ ਜ਼ਰੂਰਤ ਮੁਤਾਬਕ ਆਪਾਂ ਨੂੰ ਵਸਤੂਆਂ ਚਾਹੀਦੀਆਂ ਨੇ, ਬਹੁਤ ਵਸਤੂਆਂ ਆਪਾਂ ਨੂੰ ਫ੍ਰੀ ਦਿੰਦੇ ਨੇ।
ਅੱਛਾ ਜੀ। ਹਾਂਜੀ। ਅੱਛਾ ਜੀ, ਪੰਜਾਬ ਐਗਰੋ ਵਾਲੇ।
ਹਾਂ, ਪੰਜਾਬ ਐਗਰੋ ਵਾਲੇ।
ਅੱਛਾ ਜੀ, ਤੇ ਜੇ ਇਹ ਤੋਂ ਆਪਾਂ ਨੇ ਰਜਿਸਟਰਡ ਹੋਣਾ ਹੋਵੇ ਜੀ, ਇਹਦਾ ਪ੍ਰੋਸੈਸ ਕੀ ਹੁੰਦਾ ਜੀ ਫਿਰ?
ਪਿੱਛੇ ਇਹਦਾ ਪ੍ਰੋਸੈਸ ਉਹਨਾਂ ਦੇ ਨੰਬਰ ਹੈਗੇ ਜੀ ਆਪਣੇ ਕੋਲੇ, ਜ਼ਿਲ੍ਹੇ ਵਾਈਜ਼ ਉਹਨਾਂ ਦੀ ਡਿਊਟੀਆਂ ਲੱਗੀਆਂ ਹੋਈਆਂ ਅੱਗੇ ਮੁੰਡਿਆਂ ਦੀਆਂ।
ਅੱਛਾ ਜੀ।
ਜਿਵੇਂ ਹੁਣ ਆਪਣੇ ਸੰਗਰੂਰ ਦੇ ਵਿੱਚ ਜਗਦੀਪ ਆ ਮੁੰਡਾ, ਉਹਦੀ ਡਿਊਟੀ ਆ।
ਅੱਛਾ ਜੀ।
ਅਤੇ ਤੁਸੀਂ ਉਹਨਾਂ ਦਾ ਮੈਂ ਨੰਬਰ ਬੋਲ ਦਿੰਦਾ, ਜੇ ਕਿਸੇ ਨੇ ਵੀ ਕੋਈ ਆਪਣਾ ਵਾਹਣ ਜਿਵੇਂ ਸਾਡੀ ਉਹ ਕਰਾਉਣਾ, ਰਜਿਸਟਰਡ ਕਰਵਾਉਣਾ, ਤਾਂ ਉਹਨਾਂ ਨੂੰ ਕਾਲ ਕਰਕੇ ਦੱਸ ਦਿਓ, ਉਹ ਆਪ ਆਉਣਗੇ ਅਤੇ ਤੁਹਾਡਾ ਸਾਰਾ ਜਿਹੜਾ ਪ੍ਰੋਸੈਸ ਹੈ ਸ਼ੁਰੂ ਕਰ ਦੇਣਗੇ।
ਰਜਿਸਟਰਡ ਕਰਵਾਉਣਾ ਹੋਵੇ ਜੀ। ਠੀਕ ਹੈ ਜੀ। ਅੱਛਾ, ਇਹਦੇ ਫਿਰ ਜੀ ਚਾਰਜ ਕੀ ਹੁੰਦਾ ਜੀ, ਉਹਦਾ ਫੀਸ ਕਿੰਨੀ ਲੈਂਦੇ ਨੇ?
ਉਹ ਉਹੀ ਦੱਸਣਗੇ ਜੀ ਸਾਰਾ ਕੁਛ।
ਅੱਛਾ ਜੀ, ਫ੍ਰੀ।
ਹਾਂਜੀ, ਇਹ ਤਾਂ ਫ੍ਰੀ ਹੁੰਦਾ, ਉਹ ਤਾਂ ਸਮਾਨ ਵਿਚਾਰੇ ਬਹੁਤ ਫ੍ਰੀ ਦਿੰਦੇ ਆ ਪੰਜਾਬ ਐਗਰੋ ਵਾਲੇ ਤਾਂ।
ਅੱਛਾ, ਰਜਿਸਟ੍ਰੇਸ਼ਨ ਵੀ ਫ੍ਰੀ ਹੈ ਜੀ ਅਤੇ ਸਮਾਨ ਵੀ ਫ੍ਰੀ ਆ।
ਉਹ ਤਾਂ ਹਾਂਜੀ ਹਾਂ, ਉਹ ਤਾਂ ਬੰਦੇ ਭਾਲਦੇ ਆ ਵੀ ਜਿਹੜੇ ਇਹਨੂੰ ਤਰਜੀਹ ਦੇਣ, ਇਹਨੂੰ ਪਹਿਲ 'ਤੇ ਜਾਣੀ ਦੇ ਆਧਾਰ 'ਤੇ ਕੁਦਰਤੀ ਖੇਤੀ ਨੂੰ ਅੱਗੇ ਵਧਾਈਏ ਆਪਾਂ।
ਅੱਛਾ ਜੀ, ਅਤੇ ਨੰਬਰ ਬੋਲਿਓ ਜੀ ਉਹਨਾਂ ਦਾ ਇੱਕ ਵਾਰ।
ਹਾਂਜੀ। ਉਹਨਾਂ ਦਾ ਨੰਬਰ ਹੈਗਾ ਜੀ, ਜਗਦੀਪ ਆ ਉਹਨਾਂ ਦਾ ਨਾਮ, ਉਹਨਾਂ ਦਾ ਹੈਗਾ 9463814178।
9463814178 ਜੀ।
178।
ਠੀਕ ਹੈ ਜੀ। ਅਤੇ ਬਾਈ ਉਹਨਾਂ ਦਾ ਨੰਬਰ ਆ ਜੀ, ਜੇ ਕਿਸੇ ਨੇ ਆਪਦਾ ਆਪਾਂ ਕਹਿ ਲਈਏ ਖੇਤ ਰਜਿਸਟਰ ਕਰਵਾਉਣਾ ਹੋਵੇ ਤਾਂ ਉਹਨਾਂ ਨਾਲ ਸੰਪਰਕ ਕਰ ਲਿਓ ਜੀ।
ਹਾਂਜੀ ਹਾਂ। ਹਾਂਜੀ ਹਾਂ। ਬਾਕੀ ਆਪਣੇ ਕੋਲੇ ਲੱਸੀ ਹੁੰਦੀ ਹੈ ਜੀ।
ਅੱਛਾ ਜੀ, ਲੱਸੀ।
ਜਿੰਨਾ ਵੀ ਆਪਣੇ ਕੋਲੇ ਘਰੇ ਦੁੱਧ ਹੁੰਦਾ, ਆਪਾਂ ਦੁੱਧ ਬਿਲਕੁਲ ਨਹੀਂ ਸੇਲ ਕਰਦੇ, ਸਾਰਾ ਦੁੱਧ ਘਰੇ ਪ੍ਰੋਸੈਸ ਕਰਦੇ ਹਾਂ।
ਹਾਂਜੀ। ਅੱਛਾ ਜੀ। ਅੱਛਾ ਜੀ।
ਅਤੇ ਇੱਥੇ ਆਪਾਂ ਪਨੀਰ ਵੀ ਲੈ ਕੇ ਆਉਣੇ ਆ ਆਪਦਾ, ਅਤੇ ਲੱਸੀ ਲੈ ਕੇ ਆਉਣੇ ਆ, ਘਿਓ ਹੋ ਗਿਆ, ਜਿੰਨੇ ਵੀ ਜਾਣੀ ਦੇ ਆਪਣੇ ਫਾਰਮ ਦੇ ਉੱਤੇ ਜਿਹੜੀ ਵੀ ਚੀਜ਼ ਆਪਾਂ ਉਗਾਉਂਦੇ ਹਾਂ, ਉਹਨੂੰ ਪ੍ਰੋਸੈਸ ਕਰਕੇ ਅੱਗੇ ਵੇਚਦੇ ਹਾਂ।
ਅੱਛਾ ਜੀ। ਹਾਂਜੀ। ਅੱਛਾ ਜੀ। ਅਤੇ ਇਹ ਪਨੀਰ ਵੀ ਆਪਣੇ ਫਿਰ ਉਹੀ ਦੇਸੀ ਗਾਵਾਂ ਦਾ ਹੁੰਦਾ ਜੀ?
ਹਾਂਜੀ ਹਾਂ। ਪਨੀਰ ਹਾਂਜੀ ਮਿਕਸ ਹੁੰਦਾ ਜੀ ਸਾਰਾ ਦੁੱਧ, ਘਿਓ ਅਸੀਂ ਅਲੱਗ ਅਲੱਗ ਕੱਢ ਲੈਂਦੇ ਹਾਂ।
ਅੱਛਾ ਜੀ, ਦੇਸੀ। ਅੱਛਾ ਜੀ, ਘਿਓ ਅਲੱਗ ਅਲੱਗ ਕੱਢ ਲੈਂਦੇ ਹੋ।
ਹਾਂਜੀ ਹਾਂ ਹਾਂ।
ਠੀਕ ਹੈ ਜੀ। ਇਹ ਪਨੀਰ ਫਿਰ ਕੀ ਰੇਟ ਸੇਲ ਕਰਦੇ ਹੋ ਜੀ?
ਇਹ 400 ਰੁਪਏ ਕਿੱਲੋ ਜੀ।
400 ਰੁਪਏ ਕਿੱਲੋ ਜੀ।
ਹਾਂਜੀ ਹਾਂ।
ਠੀਕ ਹੈ ਜੀ। ਅਤੇ ਲੱਸੀ ਫਿਰ ਜੀ ਕੀ ਰੇਟ ਹੁੰਦੀ ਆ?
ਲੱਸੀ 30 ਰੁਪਏ ਲੀਟਰ ਜੀ।
30 ਰੁਪਏ ਲੀਟਰ ਜੀ।
ਹਾਂਜੀ ਹਾਂ।
ਠੀਕ ਹੈ ਜੀ। ਦੁੱਧ ਨਹੀਂ ਫਿਰ ਤੁਸੀਂ ਸੇਲ ਕਰਦੇ?
ਲੱਸੀ ਵੀ ਤਕਰੀਬਨ ਤੁਸੀਂ ਇਹ ਲਾ ਲਓ ਵੀ ਆਪਣੀ ਪਹਿਲਾਂ ਅਸੀਂ ਆਪਣੇ ਦੋ ਹਾਰੇ ਆ ਘਰੇ, ਅਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਹਾਰਿਆਂ 'ਚ ਦੁੱਧ ਰਿੱਝਦਾ, ਅਤੇ ਉਦੋਂ ਬਾਅਦ 'ਚੋਂ ਅਸੀਂ ਉਹਨੂੰ ਸ਼ਾਮ ਨੂੰ ਜਾਗ ਲਾ ਕੇ ਅਗਲੇ ਦਿਨ ਰਿੜਕ ਕੇ ਜਾਣੀ ਜਿਹੜੀ ਕਾੜਨੀ ਵਾਲੀ ਲੱਸੀ ਆਪਾਂ ਕਹਿ ਦਿੰਦੇ ਹਾਂ, ਉਹ ਹੁੰਦੀ ਆ ਲਾਲ ਰੰਗ ਦੀ ਲੱਸੀ ਆ।
ਅੱਛਾ ਜੀ। ਅੱਛਾ ਜੀ। ਹਾਂ ਜੀ, ਲਾਲ ਰੰਗ ਦੀ।
ਹਾਂਜੀ ਹਾਂ।
ਠੀਕ ਹੈ ਜੀ। ਮਤਲਬ ਵੀ ਪੂਰਾ ਪ੍ਰੋਸੈਸ ਕਰਿਆ ਹੁੰਦਾ। ਅਤੇ ਆ ਭੈਣ ਹੋਰੀ ਹੁਣ ਪੈਕਿੰਗ ਕਰੀ ਜਾਂਦੇ ਨੇਗੇ।
ਪੂਰਾ ਜੀ। ਹਾਂਜੀ ਹਾਂ, ਆਹ ਗੁੜ ਆ ਇਹ ਵੀ।
ਤਾਂ ਦੇਖ ਸਕਦੇ ਹੋ ਤੁਸੀਂ ਵੀ ਮੱਖਣੀ ਵੀ ਚੰਗੀ ਤਰ੍ਹਾਂ ਕੱਢੀ ਨਹੀਂ ਹੋਈ ਹੈਗੀ ਇਹਦੇ ਵਿੱਚੋਂ, ਚਿੱਟੀ ਬਾਲਟੀ ਚੋਂ ਚੰਗੀ ਤਰ੍ਹਾਂ ਦਿਖ ਨਹੀਂ ਰਹੀ ਹੈਗੀ।
ਹਾਂਜੀ ਹਾਂ।
ਅਤੇ ਵੀ ਮੱਖਣੀ ਵੀ ਨਾਲ ਵਿੱਚ।
ਉਹ ਛਲਕ ਛਲਕ ਕੇ, ਹਾਂ।
ਹਾਂਜੀ।
ਇਹ ਤਾਂ ਵੀਰੇ ਜਿੰਨੇ ਵਾਰੀ ਵੀ ਇਹਨੂੰ ਛਲਕਾਈ ਜਾਵਾਂਗੇ ਉਨੀ ਨਿਕਲ ਆਉਂਦੀ ਆ।
ਠੀਕ ਹੈ ਜੀ।
ਜਿਵੇਂ ਹੁਣ ਅਸੀਂ ਇਹਨੂੰ ਲੈ ਕੇ ਆਏ ਹਾਂ, ਇਹਦੇ 'ਚ ਹਲੇ ਵੀ ਮੱਖਣੀ ਜਿਵੇਂ ਇਹਨੂੰ ਆ ਛਲਕਾਵਾਂਗੇ, ਗਾੜੀ ਹੁੰਦੀ ਆ ਪੂਰੀ, ਆਪਾਂ ਪਾਣੀ ਨਹੀਂ ਵਿੱਚ ਪਾਉਂਦੇ, ਵਧਾਉਂਦੇ ਨਹੀਂ ਲੱਸੀ।
ਹਾਂ ਜੀ। ਜੇ ਆਪਾਂ ਕਹਿ ਲਈਏ, ਜੇ ਆਪਾਂ ਬਾਜ਼ਾਰ ਵਾਲੇ ਹਿਸਾਬ ਨਾਲ ਦੇਖੀਏ ਤਾਂ ਇਹ ਵੀ ਅੱਧੀ ਓ ਲੱਗਦੀ ਹੋਣੀ ਜੀ।
ਅੱਧੀ ਇਹ ਲੱਗਦੀ ਹੈ ਜੀ। ਇਹ ਤਾਂ ਹੁਣ ਜਿਵੇਂ ਆਪਣੇ ਕੋਲ ਜਿਹੜਾ ਗੁੜ ਆ ਜੀ, ਸ਼ੱਕਰ ਹੈ, ਇਹ ਸਾਰਾ ਆਪਣਾ ਔਰਗੈਨਿਕ ਗੰਨਾ ਘਰੇ।
ਹਾਂਜੀ। ਇਹ ਵੀ ਗੰਨਾ ਔਰਗੈਨਿਕ ਆ ਜੀ।
ਹਾਂਜੀ ਹਾਂ। ਅਤੇ ਉਹਦਾ ਆਪਾਂ ਬਰਾਊਨ ਸ਼ੂਗਰ ਵੀ ਤਿਆਰ ਕਰਾਉਣੇ ਆ, ਇਹ ਸਾਰਾ ਆਪਣੇ ਜਾਣੀ ਦੀ ਖੇਤ ਦੀ,
ਠੀਕ ਹੈ ਜੀ। ਵੀ ਜਿੰਨੀ ਆਪਣੇ ਕੋਲ ਆਈਟਮਾਂ ਨੇ ਸਾਰੀਆਂ ਆਪਣੇ ਖੇਤ 'ਚੋਂ ਤਿਆਰ ਹੋ ਕੇ ਫਿਰ ਪ੍ਰੋਸੈਸ ਹੋ ਕੇ ਫਿਰ ਮੰਡੀ 'ਚ ਆਈਆਂ ਹੋਈਆਂ ਨੇ।
ਆਪਣੇ ਖੇਤ ਦੀ ਫੇਰ ਪ੍ਰੋਸੈਸ ਕਰਦੇ। ਹਾਂਜੀ ਹਾਂ।
ਠੀਕ ਹੈ ਜੀ। ਅਤੇ ਜਦੋਂ ਆਪਾਂ ਗੰਨਾ ਤਾਂ ਜੀ ਆਪਾਂ ਨੇ ਔਰਗੈਨਿਕ ਕਰ ਲਿਆ ਜਿਵੇਂ ਤੁਸੀਂ ਦੱਸਿਆ, ਅਤੇ ਗੰਨਾ ਬਣਾਉਣ ਵੇਲੇ ਜੀ ਫਿਰ ਇਹਦੇ ਵਿੱਚ ਰੰਗ ਜਾਂ ਕੈਮੀਕਲ ਤਾਂ ਨਹੀਂ ਵਰਤਦੇ?
ਹਾਂਜੀ। ਨਹੀਂ ਨਹੀਂ, ਕੋਈ ਚੀਜ਼ ਨਹੀਂ, ਨੈਚੁਰਲ ਤਰੀਕੇ ਨਾਲ ਜਿਵੇਂ ਪਕਾਇਆ ਜਾਂਦਾ ਗੰਨੇ ਨੂੰ, ਉਵੇਂ ਹੀ ਪਕਾਉਂਦੇ ਨੇ।
ਹਾਂਜੀ। ਅੱਛਾ ਜੀ।
ਅਤੇ ਹਾਂ, ਉਹ ਤੋਂ ਗੁੜ ਤਿਆਰ ਹੁੰਦਾ, ਸ਼ੱਕਰ ਵੀ ਉਵੇਂ ਤਿਆਰ ਹੁੰਦੀ ਹੈ।
ਅੱਛਾ ਜੀ।
ਅਤੇ ਇਹ ਹੁੰਦੀ ਹੈ ਜਿਹੜੀ ਬਰਾਊਨ ਸ਼ੂਗਰ ਆ, ਇਹ ਆਪਣੇ ਕੋਲੇ ਉਹਨਾਂ ਦੀ ਨਾ ਮਸ਼ੀਨ ਬਣਾਈ ਹੋਈ ਹੈ, ਤੇ ਉਹ ਆਪਣੇ ਕੋਲੇ ਆ ਜਾਂਦੇ, ਜਿਹੜੀ ਰਾਬ ਹੁੰਦੀ ਆ ਆਪਣੀ ਗੰਨੇ ਦੀ, ਤੇ ਇਹ ਰਾਬ ਤੋਂ ਬਾਅਦ ਉਹ ਤੋਂ ਖੰਡ ਪ੍ਰੋਸੈਸ ਕਰ ਲੈਂਦੇ।
ਅੱਛਾ ਜੀ। ਹਾਂਜੀ।
ਜਿਵੇਂ ਆਪਾਂ ਰਾਬ ਨੂੰ ਗਰਮ ਕਰ ਕਰਕੇ ਆਹ ਸ਼ੱਕਰ ਬਣਾ ਲੈਂਦੇ ਹਾਂ, ਉਹ ਫਿਰ ਉਹਨੂੰ ਕੱਚੀ ਰੱਖ ਕੇ ਉਹ ਫਿਰ ਉਹਨਾਂ ਕੋਲ ਇੱਕ ਜਾਲੀ ਵਾਲਾ ਸਿਸਟਮ ਹੁੰਦਾ ਢੋਲ, ਤੇ ਹਾਂਜੀ ਉਹਦੇ ਵਿੱਚ ਉਹਨੂੰ ਪਾਈ ਜਾਂਦੇ ਆ ਤੇ ਉਹ ਘੁੰਮ ਘੁੰਮ ਕੇ ਫਿਰ ਖੰਡ ਆ ਜਿੰਨਾ ਉਹ ਮਿੱਠਾ ਆਲੇ ਦੁਆਲੇ ਲੱਗੀ ਜਾਂਦਾ।
ਹਾਂਜੀ। ਅੱਛਾ ਜੀ। ਓ ਅੱਛਾ ਜੀ।
ਉਹ ਜਾਲੀ ਜਾਣੀ ਦੀ ਮੋਟੀ ਕਰ ਲਓ, ਆਪਾਂ ਪਤਲੀ ਕਰ ਲਓ, ਮੋਟੀ ਕਰ ਲਾਂਗੇ ਤਾਂ ਖੰਡ ਮੋਟੀ ਬਣ ਜੂਗੀ।
ਖੰਡ ਮੋਟੀ ਬਣ ਜੂ ਜੀ।
ਹਾਂਜੀ ਹਾਂ, ਬਰੀਕ ਕਰ ਲਾਂਗੇ ਤਾਂ ਬਰੀਕ ਬਣ ਜੂ।
ਠੀਕ ਹੈ ਜੀ, ਤੇ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ। ਇਹ 1200 ਰੁਪਏ ਕਿਲੋ। 1200 ਰੁਪਏ। ਹਾਂਜੀ।
ਤੇ ਆ ਅੱਗੇ ਭੈਣ ਹੋਰੀ ਇਹ ਨਵੇਂ ਆਉਣ ਲੱਗੇ ਨੇ ਮੰਡੀ ਦੇ ਵਿੱਚ, ਤੇ ਇਹ ਹੁਣ ਹਲਦੀ ਲੈ ਕੇ ਆਉਣ ਲੱਗੇ ਨੇ। ਤੇ ਅਗਲੀ ਵਾਰ ਤੋਂ ਹੋਰ ਪ੍ਰੋਡਕਟ ਲਿਆ ਕਰੋਗੇ ਜੀ?
ਹਾਂਜੀ ਹਾਂਜੀ।
ਤੇ ਅਗਲੀ ਵਾਰ ਤੋਂ ਇਹ ਕਹਿੰਦੇ ਹੋਰ ਪ੍ਰੋਡਕਟ ਲਿਆ ਕਰਾਂਗੇ, ਕਿਉਂਕਿ ਨਵੇਂ ਨੇਗੇ, ਹੌਲੀ ਹੌਲੀ ਤਜਰਬਾ ਆਉਂਦਾ ਗਾ, ਹੌਲੀ ਹੌਲੀ ਗੱਲਾਂ ਸਿੱਖਦੇ ਨੇਗੇ ਵੀ ਕਿਵੇਂ ਕਸਟਮਰਾਂ ਦਾ ਰਿਵਿਊ ਹੈਗਾ, ਕੀ ਗੱਲਬਾਤ ਹੁੰਦੀ ਹੈਗੀ। ਆਪਾਂ ਸਾਰੀ ਗੱਲਬਾਤ ਇਹਨਾਂ ਨਾਲ ਅਗਲੀ ਵਾਰ ਕਰਾਵਾਂਗੇ ਜਦੋਂ ਇਹ ਹੋਰ ਪ੍ਰੋਡਕਟ ਲਿਆਏ। ਹੁਣ ਫਿਲਹਾਲ ਇਹ ਨਵੇਂ ਕਰਕੇ ਵੀ ਹਲਦੀ ਉਹ ਲੈ ਕੇ ਆਉਂਦੇ ਨੇਗੇ, ਕਿਉਂਕਿ ਨਵਾਂ ਬੰਦਾ ਹੁੰਦਾ ਹੌਲੀ ਹੌਲੀ ਪ੍ਰੋਡਕਟ ਤਿਆਰ ਕਰਦਾ ਹੁੰਦਾ, ਹੌਲੀ ਹੌਲੀ ਉਹਦੀ ਮਾਰਕੀਟਿੰਗ ਵੱਧਦੀ ਹੈਗੀ, ਉਸ ਹਿਸਾਬ ਨਾਲ ਉਹ ਅੱਗੇ ਅੱਗੇ ਚੱਲਦਾ ਹੁੰਦਾ ਹੈਗਾ। ਤੇ ਆਹ ਬਾਈ ਹੋਰਾਂ ਕੋਲੇ ਚੂਰਨ ਹੁੰਦੇ ਆ, ਤੇ ਹੋਰ ਆਪਾਂ ਬਾਕੀ ਗੱਲਬਾਤ ਬਾਈ ਹੋਰਾਂ ਦੇ ਨਾਲ ਕਰ ਲੈਂਦੇ ਆਂਗੇ। ਸਤਿ ਸ਼੍ਰੀ ਅਕਾਲ ਬਾਈ ਜੀ,
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ ਬਾਈ?
ਸਭ ਵਧੀਆ ਜੀ, ਤੁਸੀਂ ਸੁਣਾਓ ਆਪਣਾ?
ਤੇ ਵਧੀਆ ਬਾਈ ਜੀ। ਤੇ ਬਾਈ ਪ੍ਰੋਡਕਟਾਂ ਦੇ ਬਾਰੇ ਜਾਣਕਾਰੀ ਦਿਓ ਮਾੜੀ ਜੀ ਆਪਣੀ।
ਹਾਂਜੀ ਵੀਰੇ। ਆਹ ਵੀ ਜੀ ਚੂਰਨਾ ਜੀ ਆਪਣਾ।
ਹਾਂ ਬਾਈ। ਹਾਂਜੀ।
ਇਹ ਚੂਰਨਾ ਜੀ ਪੇਟ ਗੈਸ ਤੇਜ਼ਾਬ ਕਬਜ਼।
ਹਾਂਜੀ ਬਾਈ।
ਇਹ ਵੀਰੇ ਚੂਰਨਾ ਜੀ ਆਪਣਾ ਪੇਟ ਗੈਸ ਤੇਜ਼ਾਬ ਕਬਜ਼, ਜਿੰਨਾ ਮਰਜ਼ੀ ਹੋਵੇ ਜੀ, ਕਬਜ਼ ਪੁਰਾਣੀ ਤੋਂ ਪੁਰਾਣੀ ਹੋਵੇ ਜੀ, ਉਹਦੇ ਵਾਸਤੇ ਸਾਰਾ ਹਰਬਲ ਆ ਜੀ, ਜੜੀਆਂ ਬੂਟੀਆਂ ਨਾਲ ਤਿਆਰ ਕੀਤਾ।
ਅੱਛਾ ਜੀ। ਹਾਂਜੀ। ਅੱਛਾ ਜੀ। ਜੇ ਮਤਲਬ ਵੀ ਆਪਾਂ ਕਹਿ ਦਈਏ ਦੇਸੀ ਭਾਸ਼ਾ 'ਚ ਜੇ ਕਿਸੇ ਦਾ ਤੇਜ਼ਾਬ ਬਣਦਾ ਜੀ, ਵੀ ਤੇਜ਼ਾਬ ਤੋਂ ਹੀ ਵਧੀਆ ਜੀ।
ਹਾਂਜੀ ਹਾਂਜੀ ਹਾਂ, ਤੇਜ਼ਾਬ ਕਬਜ਼ ਤੋਂ ਬਹੁਤ ਲੋਕ ਪਰੇਸ਼ਾਨ ਨੇ ਜੀ, ਤੇਜ਼ਾਬ ਤੋਂ ਬਹੁਤ ਪਰੇਸ਼ਾਨ ਨੇ ਜੀ, ਉਹਨਾਂ ਵਾਸਤੇ
ਅੱਛਾ ਜੀ, ਠੀਕ ਹੈ ਜੀ। ਤੇਜ਼ਾਬ ਨੂੰ ਵੀ ਲੋਟ ਕਰੂ, ਕਬਜੀ ਨੂੰ ਵੀ ਲੋਟ ਕਰੂ।
ਕਬਜ਼ ਨੂੰ ਵੀ, ਪੇਟ ਗੈਸ ਤੇਜ਼ਾਬ ਕਬਜ਼ ਜਲਣ ਹੁੰਦੀ ਰਹਿੰਦੀ ਆਪਣੀ, ਉਹ ਵੀ ਠੀਕ ਕਰੂਗਾ ਜੀ।
ਠੀਕ ਹੈ ਜੀ। ਹਾਂਜੀ। ਅੱਛਾ ਜੀ, ਇਹ ਫਿਰ ਤੁਸੀਂ ਆਪ ਬਣਾਇਆ ਹੋਇਆ ਜੀ ਕਿ ਖਰੀਦਿਆ ਹੋਇਆ ਜੀ ਇਹ?
ਆਪ ਘਰੇ ਤਿਆਰ ਕਰਦੇ ਹਾਂ ਜੀ, ਹਾਂ, ਜੜੀਆਂ ਬੂਟੀਆਂ ਲਿਆ ਕੇ ਬਾਜ਼ਾਰੋਂ ਆਪ ਤਿਆਰ ਕਰਦੇ ਹਾਂ ਜੀ ਸਾਰਾ।
ਅੱਛਾ ਜੀ, ਘਰੇ ਤਿਆਰ ਕਰਦੇ ਹੋ, ਆਪਾਂ ਕਹਿ ਲਈਏ ਹੋਮਮੇਡ ਪ੍ਰੋਡਕਟ ਆ ਇਹ।
ਹਾਂਜੀ ਹਾਂਜੀ ਹਾਂ, ਹੋਮਮੇਡ ਪ੍ਰੋਡਕਟ ਹੈ ਜੀ।
ਠੀਕ ਹੈ ਜੀ।
ਹਾਂਜੀ, ਇਹ ਆਮਲਾ ਮੁਰੱਬਾ ਜੀ ਆਪਣਾ, ਇਹ ਵੀ ਆਪਣਾ ਘਰੇ ਤਿਆਰ ਕੀਤਾ ਹੋਇਆ ਜੀ।
ਤੇ ਹੋਰ ਕਿਹੜੇ ਕਿਹੜੇ ਪ੍ਰੋਡਕਟ ਨੇ ਜੀ? ਆਮਲੇ ਦਾ ਅੱਛਾ ਜੀ।
ਹਾਂਜੀ, ਇਹਦੇ ਵਿੱਚ 70% ਧਾਗੇ ਵਾਲੀ ਮਿਸਰੀ ਪਾਈ ਹੋਈ ਹੈ।
ਅੱਛਾ ਜੀ, 70% ਧਾਗੇ ਵਾਲੀ ਮਿਸਰੀ, ਵੀ ਆਪਾਂ ਕਹਿ ਲਈਏ ਚੀਨੀ ਦੀ ਵਰਤੋਂ ਸਿਰਫ 30% ਹੋਈ ਹੈ।
ਹਾਂਜੀ, 30% ਹੈ ਜੀ। ਹਾਂਜੀ ਹਾਂਜੀ, ਉਸ ਤਰ੍ਹਾਂ ਹੀ ਕੈਂਡੀ ਹੈ ਜੀ ਆਪਣੀ, ਇਹ ਵੀ ਆਪਣੀ ਘਰੇ ਤਿਆਰ ਕੀਤੀ ਹੋਈ ਜੀ ਆਮਲਾ ਕੈਂਡੀ।
ਠੀਕ ਹੈ ਜੀ। ਤੇ ਅੱਗੇ ਜੀ? ਇਹ ਵੀ ਘਰੇ ਤਿਆਰ ਕੀਤੀ ਹੋਈ ਹੈ।
ਹਾਂਜੀ, ਅੱਗੇ ਪੀਨਟ ਵਾਟਰ ਆ ਗਿਆ ਜੀ ਆਪਣਾ
ਠੀਕ ਹੈ ਜੀ। ਪੀਨਟ ਬਟਰ ਆ ਜਿਹੜੇ ਜਿੰਮ ਵਾਲਿਆਂ ਦਾ ਫੇਵਰੇਟ ਹੁੰਦਾ ਜੀ ਇਹ।
ਜਿੰਮ ਵਾਲਾ। ਹਾਂਜੀ ਹਾਂ, ਇਹ ਵੀ ਆਪਾਂ ਆਪ ਤਿਆਰ ਕਰਦੇ ਹਾਂ ਜੀ, ਬਕਾਇਦਾ ਟ੍ਰੇਨਿੰਗ ਲਈ ਹੋਈ ਹੈ ਆਪਣੀ।
ਠੀਕ ਹੈ ਜੀ। ਇਹ ਵੀ ਆਪ ਤਿਆਰ ਕਰਦੇ ਹੋ? ਅੱਛਾ, ਟ੍ਰੇਨਿੰਗ ਕਿੱਥੋਂ ਲਈ ਹੈ ਜੀ ਤੁਸੀਂ ਫਿਰ?
ਟ੍ਰੇਨਿੰਗ KVK ਖੇੜੀ ਤੋਂ ਜੀ, ਯੂਨੀਵਰਸਿਟੀ ਲੁਧਿਆਣਾ।
KVK ਖੇੜੀ ਵਾਲੇ ਤੋਂ ਟ੍ਰੇਨਿੰਗ ਲਈ ਹੈ। ਕਿੰਨੇ ਟਾਈਮ ਦੀ ਟ੍ਰੇਨਿੰਗ ਤੀ ਤੁਹਾਡੀ?
ਇਹ ਹਫ਼ਤੇ ਟ੍ਰੇਨਿੰਗ ਸੀ ਜੀ।
ਅੱਛਾ ਜੀ, ਹਫ਼ਤੇ ਦੀ ਟ੍ਰੇਨਿੰਗ ਤੀ, ਉਹਦੇ ਵਿੱਚ ਇਹ ਇੱਕ ਚੀਜ਼ ਸਿਖਾਈ ਉਹਨਾਂ ਨੇ ਜੀ।
ਹਾਂਜੀ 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 ਹਾਂਜੀ,
ਠੀਕ ਹੈ ਜੀ। ਤੇ ਹੋਰ ਜੀ ਆਹ ਹਨੀ ਹੈ ਜੀ?
ਇਹ ਹਨੀ ਆ ਗਿਆ ਜੀ।
ਅੱਛਾ ਜੀ।
ਇਹ ਸ਼ਹਿਦ 'ਚ ਆ ਗਿਆ ਜੀ ਮੁਰੱਬਾ ਆਮਲੇ ਦਾ।
ਆਮਲੇ ਦਾ ਮੁਰੱਬਾ ਸ਼ਹਿਦ 'ਚ ਤਿਆਰ ਕਰਿਆ ਹੋਇਆ।
ਹਾਂਜੀ,
ਠੀਕ ਹੈ ਜੀ। ਤੇ ਆਹ ਕੀ ਸੇਧਾ ਨਮਕ ਕੀ ਹੁੰਦਾ ਜੀ, ਇਹਦੇ ਬਾਰੇ ਮਾੜਾ ਡਿਟੇਲ 'ਚ ਦੱਸੋ।
ਸਿੱਧਾ ਨਮਕ ਜੀ। ਇਹ ਜੋ ਆਪਣੇ ਪਿੰਡਾਂ ਦੇ ਵਿੱਚ ਜਾਂ ਬਾਜ਼ਾਰਾਂ ਦੇ ਵਿੱਚ ਵੱਡੇ ਵੱਡੇ ਡਲੇ ਵੇਚਣ ਆਉਂਦੇ ਆ ਨਾ ਜੀ, ਉਹ ਵਾਲੇ ਹੁੰਦੇ ਆ ਜੀ।
ਹਾਂਜੀ।
ਆਪਾਂ ਘਰੇ ਚੰਗੀ ਤਰ੍ਹਾਂ ਦੇਸੀ ਤਰੀਕੇ ਨਾਲ ਕੁੱਟਦੇ ਆ ਜੀ, ਮਾਮ ਜਿਸ ਤੇ ਕੁੱਟ ਕੇ ਫਿਰ ਸਾਣਦੇ ਆ ਜੀ।
ਅੱਛਾ ਜੀ।
ਕੋਈ ਇਹ ਮਤਲਬ ਕਿ ਗਰਮ ਨਹੀਂ ਕੀਤਾ ਜਾਂਦਾ, ਕੁਛ ਨਹੀਂ ਕੀਤਾ ਜਾਂਦਾ ਜੀ ਇਹਨੂੰ।
ਅੱਛਾ ਜੀ।
ਤੂੰ ਗ੍ਰਾਈਂਡਰ 'ਚ ਪਾ ਕੇ ਜਾਂ ਚੱਕੀ ਦੇ ਵਿੱਚ ਪਾ ਕੇ ਗਰਮ ਹੋ ਜਾਂਦਾ ਜੀ। ਆਪਣਾ ਇਹ ਓਰੀਜਨਲ ਹੈ, ਇਹ 'ਚ ਕੋਈ ਕੈਮੀਕਲ ਨਹੀਂ, ਕੋਈ ਮਿਕਸ ਨਹੀਂ ਹੈਗਾ।
ਅੱਛਾ ਜੀ, ਇਹ ਵੀ ਹੋਮਮੇਡ ਪ੍ਰੋਡਕਟ ਹੈ ਜੀ ਆਪਣਾ।
ਹਾਂਜੀ, ਹੋਮਮੇਡ।
ਠੀਕ ਹੈ ਜੀ। ਤੇ ਮਤਲਬ ਵੀ ਜਿਵੇਂ ਆਪਾਂ ਜੀ ਇਹਦਾ ਕੰਪੇਅਰ ਕਰੀਏ ਟਾਟਾ ਨਮਕ ਨਾਲ ਜਾਂ ਹੋਰ ਜਿਹੜੇ ਨਮਕ ਆਉਂਦੇ ਨੇ, ਉਹਨਾਂ ਦੇ ਮੁਕਾਬਲੇ ਇਹਦੇ 'ਚ ਉਹਨਾਂ 'ਚ ਕੀ ਫਰਕ ਆ ਜੀ?
ਇਸ ਤਰ੍ਹਾਂ ਹੀ ਕਾਲਾ ਮਿਰਚ। ਦੇਖੋ ਜੀ, ਪਹਿਲਾਂ ਹੁੰਦੀ ਸੀ ਆਇਓਡੀਨ ਦੀ ਕਮੀ ਆਪਣੇ ਲੋਕਾਂ ਦੇ ਵਿੱਚ, ਹੁਣ ਆਇਓਡੀਨ ਦੀ ਪ੍ਰੋਬਲਮ ਦੂਰ ਹੋ ਗਈ।
ਹਾਂਜੀ ਹਾਂਜੀ। ਅੱਛਾ ਜੀ।
ਉਹ ਆਪਾਂ ਨੂੰ ਥੋੜ੍ਹਾ ਸਿਹਤ ਨੂੰ ਨੁਕਸਾਨ ਕਰਦੇ ਆ ਜੀ ਆਇਓਡੀਨ।
ਅੱਛਾ ਜੀ, ਜੇ ਜ਼ਿਆਦਾ ਹੋਵੇ ਜੀ।
ਹਾਂ, ਹਾਂਜੀ ਹਾਂਜੀ। ਇਹ ਮਤਲਬ ਕਿ ਸਿੱਧਾ ਦੇਸੀ ਹੈ ਜੀ, ਬਿਲਕੁਲ ਜਿਵੇਂ ਆਪਾਂ ਕਹਿੰਦੇ ਹਾਂ ਦੇਸੀ ਭਾਜੀ, ਦੇਸੀ ਹੈ ਇਹ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ। ਜਿਵੇਂ ਆਪਾਂ ਕਹਿੰਦੇ ਵੀ ਦੇਸੀ ਬੀਜ, ਤਾਂ ਇਹ ਦੇਸੀ ਨਮਕ ਆ ਗਿਆ ਜੀ।
ਹਾਂ, ਇਹ ਹਾਂਜੀ ਦੇਸੀ ਨਮਕ ਆ ਗਿਆ। ਇਸ ਤਰ੍ਹਾਂ ਹੀ ਆਪਣਾ ਕਾਲਾ ਨਮਕ ਹੈ ਜੀ।
ਠੀਕ ਹੈ ਬਾਈ ਜੀ। ਇਸ ਤਰ੍ਹਾਂ ਹੀ ਕਾਲਾ ਨਮਕ ਆ ਜੀ।
ਇਹ ਧਨੀਆ ਜੀ ਔਰਗੈਨਿਕ ਆਪਣੇ ਘਰ ਦਾ ਜੀ।
ਅੱਛਾ ਜੀ, ਧਨੀਆ ਔਰਗੈਨਿਕ ਆ ਜੀ।
ਹਾਂ, ਹਾਂਜੀ, ਇਹ ਇਸ ਤਰ੍ਹਾਂ ਮੇਥੀ ਘਰ।
ਠੀਕ ਠੀਕ ਹੈ ਜੀ। ਤੇ ਲਓ ਵੀ ਦੋਸਤੋ, ਇਹ ਬਾਈ ਹੋਰਾਂ ਦੇ ਔਰਗੈਨਿਕ ਧਨੀਆ ਨੇ ਤੇ ਬਾਕੀ ਇਹ ਜਿਹੜੇ ਪ੍ਰੋਡਕਟ ਨੇ ਸਾਰੇ ਹੋਮਮੇਡ ਪ੍ਰੋਡਕਟ ਨੇਗੇ। ਤੇ ਹੋਮਮੇਡ ਪ੍ਰੋਡਕਟ ਤੇ ਔਰਗੈਨਿਕ ਦੇ ਵਿੱਚ ਥੋੜ੍ਹਾ ਜਿਹਾ ਫਰਕ ਹੁੰਦਾ, ਇਹ ਚੀਜ਼ ਤੁਸੀਂ ਸਮਝ ਲਿਓ। ਤੇ ਆ ਅੱਗੇ ਬੱਬਣਪੁਰੀਆਂ ਦੇ ਆ ਗਏ, ਗੁੜ ਤੇ ਸ਼ੱਕਰ ਆ ਗਏ, ਤੇ ਆ ਸਤੌਜ ਵਾਲੇ ਆ ਗਏ, ਬਾਕੀ ਤੇਲ ਵਾਲੇ ਬਾਈ ਹੋਰੀ। ਬਾਕੀ ਹੋਰ ਆਪਾਂ ਤੁਹਾਨੂੰ ਇੱਕ ਵਾਰ ਮੋਟੀ ਨਿਗਾਹ ਮਰਵਾ ਦਿੰਦੇ ਹਾਂ ਸਾਰਿਆਂ ਤੇ, ਕਿਉਂਕਿ ਫਿਰ ਵੀਡੀਓ ਲੰਬੀ ਹੋ ਜਾਂਦੀ ਹੈ ਜ਼ਿਆਦਾ। ਆਹ ਕਿਰਤ ਬ੍ਰਾਂਡ ਵਾਲੇ ਆ ਗਏ, ਇਹ ਆਪਣਾ ਅਚਾਰ ਬਣਾਉਂਦੇ ਨੇ, ਬਾਈ ਜੌਲੀ ਹੋਰੀ ਬੈਠੇ ਨੇ ਸਾਰੇ। ਤੇ ਹੋਰ ਬਾਈ ਜੌਲੀ ਠੀਕ ਹੋ ਬਾਈ? ਤੇ ਆ ਹਰਿਆਣੇ ਵਾਲਾ ਬਾਈ ਆ ਗਿਆ। ਕਿਉਂ ਜੀ ਹਰਿਆਣੇ ਵਾਲਿਓ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਤੇ ਆਹ ਕੀ ਲੈ ਆਏ ਬਾਈ ਅੱਜ ਫਿਰ?
ਵੀਰ ਜੀ, ਅੱਜ ਖੰਜੂਰ ਲਾਏ।
ਅੱਛਾ ਜੀ, ਖੰਜੂਰਾਂ।
ਹਾਂਜੀ, ਖੰਜੂਰਾਂ ਜੀ।
ਠੀਕ ਹੈ ਜੀ। ਇਹ ਵੀ ਫਿਰ ਆਪਣੀ ਘਰ ਦੀਆਂ ਨੇ ਜੀ?
ਨਹੀਂ ਵੀਰ ਜੀ, ਮੇਰੇ ਮਿੱਤਰ ਦੀਆਂ ਨੇ, ਅਸੀਂ ਮਤਲਬ ਮੇਰੇ ਪੜੋਸੀ ਮਿੱਤਰ ਦੀਆਂ ਨੇ ਜੀ।
ਅੱਛਾ ਜੀ, ਪੜੋਸੀ ਮਿੱਤਰ।
ਔਰ ਹਾਂਜੀ, ਸਭ ਤੋਂ ਵੱਡੀ ਗੱਲ, ਉਸ ਬੰਦੇ ਨੇ ਵੀਡੀਓ ਬਣਵਾ ਕੇ ਫੇਰ ਲੈ ਕੇ ਆਇਆ। ਵੀਡੀਓ ਵਿੱਚ ਬਣਵਾ ਕੇ ਉਸ ਬੰਦੇ ਨੇ ਸ਼ਰੇਆਮ ਕਿਹਾ, ਕਹਿੰਦਾ ਜੇਕਰ ਸਾਡੇ ਕਿਸੇ ਵੀ ਉਤਪਾਦ ਦੇ ਵਿੱਚ ਮਤਲਬ ਕੋਈ ਵੀ ਕੈਮੀਕਲ ਪਾਇਆ ਜਾਂਦਾ ਹੈ ਤਾਂ ਜੋ ਮਰਜ਼ੀ ਜੁਰਮਾਨਾ ਲਾਇਆ ਜਾਵੇ।
ਅੱਛਾ ਜੀ। ਹਾਂਜੀ। ਹਾਂਜੀ। ਠੀਕ ਹੈ ਜੀ।
ਅਗਲਾ ਕਹਿੰਦਾ ਖੁਦ ਅਗਲੇ ਨੇ ਸਾਰੀ ਗੱਲ ਕੱਲੀ ਕੱਲੀ ਜੀ ਮੇਰੇ ਫੇਸਬੁੱਕ ਪੇਜ ਦੇ ਉੱਪਰ ਚੜੂਗੀ।
ਅੱਛਾ ਜੀ, ਠੀਕ ਹੈ ਜੀ। ਤੇ ਤੁਹਾਡਾ ਫੇਸਬੁੱਕ ਤੇ ਚੈਨਲ ਕਿਹੜਾ ਜੀ ਫਿਰ?
ਹਰ ਕ੍ਰਿਸ਼ਨ ਨੈਚੁਰਲ ਫਾਰਮ ਦੇ ਨਾਮ ਤੋਂ ਵੀਰ ਜੀ ਮੇਰਾ ਫੇਸਬੁੱਕ ਆ ਦਿਖਾ ਆ ਵੱਡਾ ਦਿਖਾ।
ਹਰਕ੍ਰਿਸ਼ਨ ਨੈਚੁਰਲ ਫਾਰਮ ਹੈ ਜੀ। ਤੇ ਠੀਕ ਹੈ ਜੀ। ਆ ਲਓ ਜੀ, ਆ ਬਾਈ ਹੋਰਾਂ ਦਾ ਨੰਬਰ ਆ ਤੇ ਆ ਬਾਈ ਹੋਰਾਂ ਦੇ ਚੈਨਲ ਨੇ, ਤੁਸੀਂ ਸਾਰੇ ਗੱਲ ਦੇਖ ਸਕਦੇ ਹੋਗੇ। ਤੇ ਅੱਗੇ ਵੀ ਇਦਾਂ ਹੀ ਹਾਂਜੀ,
ਬਕਾਇਦਾ ਵੀਰ ਜੀ ਇਹ ਵੀ ਦੱਸ ਦਈਏ, ਪਹਿਲਾਂ ਸਾਨੂੰ CM ਤੋਂ ਅਵਾਰਡ ਮਿਲਿਆ 2023 ਦੇ ਵਿੱਚ, ਫਿਰ ਹੁਣ 2024 ਦੇ ਵਿੱਚ 10 ਇਸ ਨੂੰ ਹੁਣ ਕਿਹੜੀ ਜੁਲਾਈ ਚੱਲਦੀ, ਅਗਸਤ, ਹਾਂਜੀ ਅਗਸਤ, 10 ਅਗਸਤ ਨੂੰ ਸਾਨੂੰ ਸਪੈਸ਼ਲ ਗੁਜਰਾਤ ਦਾ ਰਾਜਪਾਲ ਦੇਵਵਰਤ ਜੀ ਹਰਿਆਣਾ 'ਚ ਟੋਹਾਣੇ ਆ ਕੇ ਸਾਨੂੰ ਸਨਮਾਨਿਤ ਕਰਕੇ ਗਿਆ।
CM ਤੋਂ ਜੀ, ਅਗਸਤ ਆ ਜੀ ਹੁਣ।
ਤੇ ਸਭ ਤੋਂ ਵੱਡੀ ਚੀਜ਼ ਜਿਹੜੀ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਇਹ ਚੀਜ਼ਾਂ ਨੂੰ ਦੇਖਦੇ ਉਹਨੇ ਕਿਹਾ ਕਿ ਮੈਂ ਯੂਨੀਵਰਸਿਟੀ ਬਣਾਉਣ ਲੱਗਾ ਗੁਜਰਾਤ ਦੇ ਅੰਦਰ, ਜਿਹੜੀ ਵਿਸ਼ਵ ਦੀ ਪਹਿਲੀ ਯੂਨੀਵਰਸਿਟੀ ਹੋਊਗੀ ਜੋ ਨੈਚੁਰਲ 'ਤੇ ਕੰਮ ਕਰੂਗੀ।
ਅੱਛਾ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਦਾਂ ਦੀਆਂ ਵੀਡੀਓ ਹੋਰ ਦੇਖਣ ਦੇ ਲਈ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜੀ।